ਜਦੋਂ ਬਾਬਾ ਸ਼ਹਿਬਾਜ ਸਿੰਘ ਨੂੰ ਕੁੱਟਿਆ ਮਾਰਿਆ ਗਿਆ, ਜ਼ਕਰੀਆ ਖਾਂ ਆਖਣ ਲੱਗਾ ਵੀ ਇਹ ਉਹਦਾ ਸ਼ਬੇਗ ਸਿੰਘ ਦਾ ਪੁੱਤਰ ਹੈ ਤੇ ਇਹ ਪੁੱਤਰ ਨੂੰ ਜੇਕਰ ਇਸਲਾਮ ਵਿੱਚ ਲੈ ਆਓਗੇ ਤੇ ਪਿਓ ਆਪੇ ਹੀ ਆ ਜਾਵੇਗਾ।
ਹੂੰ। ਹੂੰ।
ਗਿਆਨੀ ਰਤਨ ਸਿੰਘ ਜੀ ਭੰਗੂ ਲਿਖਦੇ, ਇੰਨਾ ਕੁੱਟਾ ਮਾਰਿਆ ਗਿਆ, ਬੇਹੋਸ਼ ਕਰ ਦਿੱਤਾ, ਫਿਰ ਤਲੀਆਂ ਝੱਸ ਕੇ ਹੋਸ਼ ਵਿੱਚ ਲਿਆਂਦਾ ਗਿਆ ਤੇ ਫਿਰ ਆਖਿਆ ਵੀ ਪੁੱਛੋ, ਕਹਿੰਦੇ ਵੀ ਮੰਨ ਗਏ ਬਾਬਾ ਸ਼ਹਿਬਾਜ ਸਿੰਘ ਜੀ, ਮੰਨ ਕੇ ਮੈਂ ਦੀਨ ਇਸਲਾਮ ਕਬੂਲ ਕਰ ਲਵਾਂਗਾ।
ਹੂੰ। ਹੂੰ।
ਜ਼ਕਰੀਆ ਖਾਂ ਖਿੜਖੜਾ ਕੇ ਹੱਸਿਆ, ਕਹਿੰਦਾ ਹੁਣ ਬਣੇਗੀ ਬਾਤ। ਜਾ ਕਰਕੇ ਭਾਈ ਸ਼ਬੇਗ ਸਿੰਘ ਨੂੰ ਦੱਸਿਆ ਤੇਰਾ ਪੁੱਤਰ ਦੀਨ ਇਸਲਾਮ ਕਬੂਲ ਕਰ ਲਵੇਗਾ।
ਹੂੰ।
ਕਹਿੰਦੇ ਐਵੇਂ ਨਹੀਂ, ਮੇਰੇ ਸਾਹਮਣੇ ਲਿਆਓ ਉਹਨੂੰ, ਫਿਰ ਮੈਂ ਵੀ ਵੇਖਾਂ ਕਲਗੀਧਰ ਦਾ ਪੁੱਤਰ ਜਿਹੜਾ ਮੁਖ ਤੋਂ ਗੁਰਬਾਣੀ ਪੜ੍ਹਦਾ ਕਿਵੇਂ ਮੁਖ ਤੋਂ ਕਲਮਾ ਪੜ੍ਹਦਾ ਏ, ਮੈਂ ਵੀ ਤੇ ਵੇਖਾਂ।
ਹੂੰ। ਹੂੰ।
ਆਏ ਨੇ ਤੇ ਪੰਥ ਪ੍ਰਕਾਸ਼ ਵਿੱਚ ਕਥਾ ਲਿਖੀਏ, ਜਦੋਂ ਆਏ ਨੇ ਨਾ ਸਾਹਮਣੇ ਬਹਾਇਆ ਗਿਆ, ਭਾਈ ਸਾਹਿਬ ਨੇ ਪਾਠ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਮ- ਪੈਰ ਦੀ ਮਿੱਟੀ, ਕੁਝ ਅੰਗੂਠਾ ਕਹਿੰਦੇ ਨੇ, ਕੁਝ ਪੈਰ ਦੀ ਮਿੱਟੀ ਕਹਿੰਦੇ ਨੇ, ਮੱਥੇ ਨੂੰ ਲਾਈ ਤੇ ਮੱਥੇ ਦੇ ਕਰਮ ਬਦਲ ਕੇ ਰੱਖ ਕੇ ਰੱਖ ਦਿੱਤੇ। ਤੇ ਉਹਨੂੰ ਕਹਿਣ ਲੱਗੇ ਹੁਣ ਇਹਨੂੰ ਪੁੱਛ।
ਹੂੰ।
ਆਖ ਜ਼ਕਰੀਆ ਖਾਂ ਆਖਣ ਲੱਗਾ ਦਸ ਖਾਂ ਦੀਨ ਇਸਲਾਮ ਕਬੂਲ ਕਰ ਲੂੰਗਾ। ਕਹਿੰਦਾ ਵੀ ਟੋਟਾ ਟੋਟਾ ਤੇ ਹੋ ਜਾਵਾਂਗਾ ਪਰ ਸਿੱਖੀ ਨਹੀਂ ਛੱਡਾਂਗਾ।
ਸਿੱਖੀ ਨਹੀਂ ਛੱਡਾਂਗਾ।
ਉਹ ਲੋਹਾ ਲਾਖਾ ਹੋਇਆ। ਪੁੱਛਿਆ ਸੁਬੇਗ ਸਿੰਘ ਇਹ ਕੀ? ਆਖਣ ਲੱਗੇ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਸ਼ਕਤੀ ਹੈ, ਬਾਣੀ ਦੀ ਸ਼ਕਤੀ ਹੈ, ਇਹ ਮੱਥੇ ਦੇ ਕਰਮ ਮੇਟ ਦਿੰਦੀ ਹੈ ਗੁਰਬਾਣੀ।
ਹੂੰ।